ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਇਹ ਕਹਾਵਤ Ludhiana ਦੇ ਰਾਹੋਂ ਰੋਡ ਤੇ ਸੱਚ ਹੁੰਦੀ ਦਿਖਾਈ ਦਿੰਦੀ ਹੈ। ਇਹ ਹਾਦਸਾ ਉਦੋਂ ਵਾਪਰਿਆ ਜਦੋਂ ਇੱਕ E-Rickshaw ਚਾਲਕ ਨੇ ਯੂ ਟਰਨ ਲਿਆ ਤੇ ਪਹਿਲਾਂ ਟੱਕਰ ਵੱਜੀ ਐਕਟਿਵਾ ਨੂੰ, ਦੂਜੇ ਪਾਸਿਓਂ ਰੇਤੇ ਨਾਲ ਭਰੇ ਟਰੱਕ ਨੇ ਉਹਨਾਂ ਨੂੰ ਬਚਾਉਣ ਦੇ ਲਈ ਟਰੱਕ ਨੂੰ ਡਿਵਾਈਡਰ ਤੇ ਚਾੜਤਾ। ਇਸ ਪੂਰੀ ਘਟਨਾ ਦੀ ਸੀਸੀਟੀਵੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਰਾਹੋਂ ਰੋਡ ਦੀਆਂ ਇਹ ਤਸਵੀਰਾਂ ਦਿਖਾਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਰੋਡ ਆਵਾਜਾਈ ਦੇ ਨਾਲ ਵਿਅਸਤ ਹੈ। ਆਵਾਜਾਈ ਇੱਥੇ ਬਹੁਤ ਜ਼ਿਆਦਾ ਹੈ। ਸਵੇਰ ਦਾ ਟਾਈਮ ਸੀ ਜਦੋਂ ਬੱਚਿਆਂ ਨੂੰ ਸਕੂਲ ਜਾਣਾ ਹੁੰਦਾ ਹੈ, ਉਸ ਵੇਲੇ ਇਹ ਪੂਰਾ ਹਾਦਸਾ ਵਾਪਰਿਆ, ਪਰ ਇੱਥੇ ਜੋ ਟਿੱਪਰ ਡਰਾਈਵਰ ਸੀ ਉਸਨੇ ਇਹਨਾਂ ਦੀ ਜਾਨ ਬਚਾਈ ਹੈ। ਕਿਸ ਤਰੀਕੇ ਦੇ ਨਾਲ ਉਸਨੇ ਬ੍ਰੇਕ ਲਗਾਈ ਤੇ ਡਿਵਾਈਡਰ ਤੇ ਟਿੱਪਰ ਨੂੰ ਚਾੜ੍ਹ ਦਿੱਤਾ, ਜਿਸ ਕਰਕੇ ਬੱਚਿਆਂ ਦੀ ਤੇ ਉਸ ਦੇ ਪਿਤਾ ਦੀ ਤੇ E-Rickshaw ਚਾਲਕ ਦੀ ਜਾਨ ਵੀ ਬਚੀ। ਹਾਲਾਂਕਿ ਇਸ ਪੂਰੇ ਹਾਦਸੇ ਦੇ ਵਿੱਚ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ, ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਐਕਟਿਵਾ ਬੁਰੇ ਤਰੀਕੇ ਦੇ ਨਾਲ ਖਰਾਬ ਹੋ ਚੁੱਕੀ ਹੈ। E-Rickshaw ਚਾਲਕ ਵੀ ਇਸ ਦੀ ਲਪੇਟ ਦੇ ਵਿੱਚ ਆਇਆ ਹੈ। E-Rickshaw ਵੀ ਬੁਰੇ ਤਰੀਕੇ ਦੇ ਨਾਲ ਟੁੱਟ ਚੁੱਕਿਆ ਹੈ। ਪਰ ਇਸ ਪੂਰੀ ਘਟਨਾ ਦੀ ਇੱਕ CCTV ਤਸਵੀਰ ਵੀ ਸਾਹਮਣੇ ਆਈ ਹੈ। ਇਸ ਹਾਦਸੇ ਤੋਂ ਬਾਅਦ ਕਾਫੀ ਜਾਮ ਵੀ ਦੇਖਣ ਨੂੰ ਮਿਲਿਆ, ਪਰ ਉੱਥੇ ਲੋਕਾਂ ਦਾ ਇਹ ਕਹਿਣਾ ਸੀ ਕਿ ਜਿਸ ਵੇਲੇ ਸਕੂਲ ਜਾਣ ਦਾ ਬੱਚਿਆਂ ਦਾ ਸਮਾਂ ਹੁੰਦਾ, ਉਸ ਵੇਲੇ ਅਜਿਹੇ ਵੱਡੇ ਜੋ ਵਾਹਨ ਹੁੰਦੇ ਨੇ ਉਹਨਾਂ ਨੂੰ ਨਹੀਂ ਚਲਾਉਣਾ ਚਾਹੀਦਾ। ਪਰ ਇੱਥੇ ਗਲਤੀ E-Rickshaw ਚਾਲਕ ਦੀ ਦੇਖਣ ਨੂੰ ਮਿਲ ਰਹੀ ਹੈ, ਜੋ CCTV ਤਸਵੀਰ ਦੇ ਰਾਹੀਂ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਇੱਕ ਯੂ ਟਰਨ ਉਸ ਨੂੰ ਮਹਿੰਗਾ ਪੈ ਗਿਆ, ਪਰ ਗਨੀਮਤ ਇਹ ਰਹੀ ਕਿ ਕਿਸੇ ਦੀ ਜਾਨ ਨਹੀਂ ਗਈ ਹੈ। ਉੱਥੇ ਮੌਜੂਦ ਰਾਹਗੀਰਾਂ ਨੇ ਕੀ ਕਿਹਾ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਭਾਜੀ ਸਾਡਾ ਰਾਹੋਂ ਰੋਡ ਆਪਣਾ ਬਿਲਕੁਲ ਕੱਟ ਦੇ ਉੱਤੇ ਜਿਹੜਾ ਆਟੋ ਸੀਗਾ ਬੈਟਰੀ ਵਾਲਾ, ਉਹਨੇ ਰੋਂਗ ਸਾਈਡ ਆਇਆ, ਠੀਕ ਹੈ। ਰੋਂਗ ਸਾਈਡ ਲਿਆ ਕੇ ਬੱਚੇ ਛੋਟੇ ਐਕਟਿਵਾ ਤੇ ਆ ਰਹੇ ਸੀਗੇ, ਸਕੂਲ ਛੱਡਣ ਜਾ ਰਹੇ ਸੀ, ਉਹਦੇ ਵਿੱਚ ਲਿਆ ਕੇ ਇਹਨੇ ਮਾਰਿਆ। ਔਰ ਉੱਪਰੋਂ ਟਿੱਪਰ ਵਾਲੇ ਨੇ ਜਿਹੜਾ ਬਚਾਅ ਕਰਦੇ ਹੋਏ ਟਿੱਪਰ ਨੇ ਆਪਣਾ ਡਿਵਾਈਡਰ ਤੇ ਚੜਾ ਕੇ ਚਾਰ ਬੱਚਿਆਂ ਦੇ ਨਾਲ ਉਹਦੇ ਪਿਓ ਦਾ ਤੇ ਨਾਲ ਆਟੋ ਵਾਲੇ ਦਾ ਵੀ ਜਿਹੜਾ ਬਾਹਰ ਨਿਕਲਿਆ ਸੀ ਉਹਦਾ ਵੀ ਬਚਾਅ ਕੀਤਾ। ਔਰ ਅਸੀਂ ਅਪੀਲ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੇ ਟਾਈਮ ਬੱਚਿਆਂ ਦਾ ਪਲੀਜ਼ ਵੀ ਸਰਕਾਰ ਨੂੰ ਚਾਹੀਦਾ ਕਿ ਉਸ ਟਾਈਮ ਇਸ ਰੋਡ ਦੇ ਉੱਤੇ ਐਡੇ ਵੱਡੇ ਵਹੀਕਲ ਜਿਹੜੇ ਨਾ ਚਲਾਏ ਜਾਣ, ਕਿਉਂਕਿ ਬੱਚਿਆਂ ਦਾ ਸਕੂਲ ਦਾ ਟਾਈਮ ਹੁੰਦਾ ਹੈ। ਤੇ ਅੱਜ ਦੇਖੋ ਸਾਰੇ ਹੀ ਜਾਨ ਤੋਂ ਬਚੇ ਆ, ਆਟੋ ਵਾਲਾ ਵੀ ਬਚਿਆ, ਟਿੱਪਰ ਵਾਲਾ ਵੀ ਬਚਿਆ ਤੇ ਦੋ ਬੱਚੇ ਵੀ ਬਚੇ, ਉਹਦਾ ਪਿਓ ਵੀ ਬਚਿਆ, ਜਿਹਦੇ ਕਰਕੇ ਬਹੁਤ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਹੁਤ ਬਹੁਤ ਬਚੇ।
ਆਪਣਾ ਤੇ ਪਲਟ ਗਿਆ ਹੈਗਾ ਜੀ
ਇਹ ਪਲਟੇ ਨਹੀਂ, ਉਹਨੇ ਟਿੱਪਰ ਵਾਲੇ ਨੇ ਦੇਖੋ ਜੀ ਉਹਨਾਂ ਦੀ ਜਾਨ ਬਚਾਈ ਹੈ। ਉਹਨੇ ਰੋਂਗ ਜਿਹੜਾ Accident ਹੋ ਚੁੱਕਿਆ ਸੀਗਾ ਐਕਟਿਵਾ ਦਾ ਤੇ ਟਿੱਪਰ ਦਾ, ਉਹਦੇ ਵਿੱਚ ਪਿੱਛੋਂ ਆ ਰਿਹਾ ਸੀਗਾ, ਉਹਨੇ ਲਿਆ ਕੇ ਡਿਵਾਈਡਰ 'ਚ ਚੜਾ ਕੇ ਬੱਚੇ ਦੀ ਜਾਨ ਬਚਾਈ ਹੈ।
ਰੋਕੀ ਹੈ ਐਸੀ ਗੋਲਡਨ ਕਲੋਨੀ
ਰਾਹੋਂ ਰੋਡ ਚੁੰਗੀ ਮਾਡਲ ਕਲੋਨੀ ਤੇ ਗੋਲਡਨ ਕਲੋਨੀ, ਮੇਰਾ ਭਤੀਜਾ ਭਤੀਜੀ ਸੀ ਤੇ ਭਰਾ ਸੀ, ਤੇ ਆਟੋ ਵਾਲਾ ਆਇਆ ਬੈਟਰੀ ਵਾਲਾ, ਇੱਕਦਮ ਮੁੜਿਆ, ਠੀਕ ਹੈ ਜੀ। ਉਹਨੇ ਇਹਨੂੰ ਭਰਾ ਨੂੰ ਪਹਿਲਾਂ ਸਿੱਟਿਆ ਆ ਤੇ ਟਿੱਪਰ ਵਾਲੇ ਨੇ ਬਚਾਉਣ ਦੇ ਚੱਕਰ 'ਚ ਉੱਪਰ ਚਾੜਿਆ ਆ ਤੇ ਤਾਂ ਟਿੱਪਰ ਪਲਟਿਆ। ਆਟੋ ਵਾਲੇ ਦੀ ਗਲਤੀ ਆ ਬਿਲਕੁਲ, ਆਟੋ ਵਾਲੇ ਨੇ ਦੇਖਿਆ ਨਹੀਂ, ਪਹਿਲਾਂ ਭਰਾ ਨੂੰ ਸਿੱਟਿਆ, ਵੀਡੀਓ 'ਚ ਵੀ ਆ ਗਿਆ ਆ। ਉਹ ਉਹਨੇ ਦੇਖਿਆ ਹੀ ਨਹੀਂ, ਮੋੜਦਾ ਇੱਕਦਮ ਹੀ, ਉਹਨੇ ਇਹ ਨਹੀਂ ਦੇਖਿਆ ਮੂਹਰੇ ਕੌਣ ਆ ਰਿਹਾ ਕੌਣ ਨਹੀਂ ਆ ਰਿਹਾ, ਸਿੱਧਾ ਹੀ ਮਾਰਤਾ ਉਹਨੇ।
ਲੱਗਦਾ ਇੱਦਾਂ ਜਿਹੜੇ ਆਪਣੇ ਆਟੋ ਰਿਕਸ਼ੇ ਨੇ ਇਹ ਜਿਹੜੇ?
ਇਹ ਜਿਹੜੇ ਆ ਬੈਟਰੀ ਵਾਲੇ ਚੱਲਦੇ, ਇਹਨਾਂ ਦਾ ਕੋਈ ਹਿਸਾਬ ਕਿਤਾਬ ਹੀ ਹੈ ਨਹੀਂ, ਕੋਈ ਇਹਦਾ ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ, ਨਾ ਇਹਨਾਂ ਕੋਲ ਕੋਈ ਲਾਇਸੈਂਸ ਆ, ਨਾ ਕੋਈ ਕਾਗਜ਼ ਪੱਤਰ ਆ। ਹੁਣ ਆਟੋ ਖੜਾ, ਪੁੱਛੀਏ ਕਿਹਦਾ ਆ? ਇਹ ਏਜੰਸੀ ਜਾਣਾ ਪਊਗਾ ਵੀ ਕਿਹੜੇ ਮਾਲਕ ਦਾ ਆ।
ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਪਤਾ ਨਹੀਂ।
ਹੁਣ ਮਾਲਕ ਚਲਾ ਬਚਾਅ ਹੋ ਗਿਆ, ਭਰਾ ਦੇ ਸੱਟ ਲੱਗੀ ਆ, ਬੱਚਿਆਂ ਦੇ ਵੀ ਸੱਟ ਲੱਗੀਆਂ ਵੀ ਉਹ ਉਹਨਾਂ ਦੇ ਲੱਤਾਂ ਤੇ, ਸਾਰਿਆਂ ਦੇ ਲੱਤਾਂ ਤੇ ਸੱਟਾਂ ਲੱਗੀਆਂ ਆ।
ਬਚਾਅ ਹੋ ਗਿਆ ਸਾਰਿਆਂ ਦਾ ਜੀ? ਅੱਛਾ ਜੀ।
ਉਹ ਭਰਾ ਦੀ ਤਾਂ ਹੱਡੀ ਦੇ ਪੈਰ ਦੀ, ਗੋਡੇ ਦੀ ਹੱਡੀ ਫ੍ਰੈਕਚਰ ਹੋ ਗਈ, ਪੈਰ ਫ੍ਰੈਕਚਰ ਹੋ ਗਿਆ।
ਇਹ ਕਹਿ ਰਿਹਾ ਐਕਟਿਵਾ ਵਿੱਚ ਧਸੀ ਹੋਈ ਹੈ।
ਹਾਂ, ਵਿੱਚ ਧਸੀ ਹੋਈ ਆ, ਦੇਖੋ ਜੀ, ਉਹੀ ਮੇਰੇ ਭਤੀਜਾ ਸੀ, ਭਤੀਜਾ ਭਤੀਜੀ ਸਕੂਲ ਤੇ ਭਰਾ ਸੀ, ਸਕੂਲ ਜਾ ਰਹੇ ਸੀ ਜੀ।
ਸਕੂਲ ਜਾ ਰਹੇ ਸੀ? ਅੱਛਾ, ਬੈਗ ਵੀ ਰੱਖਿਆ।
ਆ ਬੈਗ ਸਾਰਾ ਕੁਝ ਵਿੱਚ ਹੀ ਪਿਆ ਹੋਇਆ ਜੀ, ਸਕੂਲ ਜਾ ਰਹੇ। ਮਾਲਕ ਨਾ ਕਰੇ ਕਿਤੇ ਇੱਕ ਇੰਚ ਸੱਜੇ ਖੱਬੇ ਹੋ ਜਾਂਦਾ ਜੀ, ਕਿਹਨੂੰ ਕਹਿੰਦੇ? ਕਿਸੇ ਨੇ, ਕੋਈ ਪ੍ਰਸ਼ਾਸਨ ਨੇ, ਕਿਸੇ ਨੇ ਕੀ ਕਰਨਾ ਸੀ? ਸਭ ਜਾਣੇ ਤਾਂ ਸਾਡੇ ਸੀ ਬੱਚੇ, ਸਾਡਾ ਪਰਿਵਾਰ ਖਤਮ ਹੋਣਾ ਸੀ, ਕਿਸੇ ਦਾ ਕੁਝ ਨਹੀਂ ਜਾਣਾ ਸੀ। ਇਸ ਕਰਕੇ ਇਹ ਚੀਜ਼ ਨੂੰ, ਟ੍ਰੈਫਿਕ ਨੂੰ ਕੁਛ ਨਾ ਕੁਛ ਤਾਂ ਦੇਖਣਾ ਚਾਹੀਦਾ। ਡਿਊਟੀਆਂ ਲੱਗਦੀਆਂ ਤੇ ਡਿਊਟੀਆਂ ਲਾਣੀਆਂ ਚਾਹੀਦੀਆਂ ਸਹੀ ਤਰੀਕੇ ਨਾਲ।
ਐਜ਼ ਪਰ ਲਾ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ ਜੀ।
ਕੀ ਦੇਖਿਆ ਨਾ ਕਿ ਜਿਹੜਾ ਲੋਕਾਂ ਦਾ ਦੱਸਣਾ ਹੈਗਾ, ਜਿਹੜਾ E-Rickshaw ਵਾਲਾ ਸੀ ਉਹ ਰੋਂਗ ਸਾਈਡ ਆ ਰਿਹਾ ਸੀ।
ਲੋਕਾਂ ਦੇ ਕਹਿਣੇ ਮੁਤਾਬਕ ਜਿਹੜਾ E-Rickshaw ਵਾਲੇ ਨੇ ਆ ਕੇ ਰੋਂਗ ਸਾਈਡ ਟਰੱਕ ਵਾਲੇ ਦੇ ਅੱਗੇ ਮਾਰਤਾ। ਟਰੱਕ ਵਾਲੇ ਨੇ ਬਚਾਉਂਦੇ ਬਚਾਉਂਦੇ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ, ਬਟ ਉਹ ਪਿੱਛੇ ਆ ਰਹੀ ਐਕਟਿਵਾ ਉੱਪਰ ਕੋਈ ਸਕੂਲੀ ਬੱਚੇ ਸੀਗੇ, ਪਰ ਉਹ ਵਾਹਿਗੁਰੂ ਦੀ ਕਿਰਪਾ ਹੋਈ ਤੇ ਵਾਹਿਗੁਰੂ ਨੇ ਬੱਚਿਆਂ ਨੇ ਮਤਲਬ ਬਚਾ ਕਰਾਤਾ।
ਕੋਈ ਸਕੂਲੀ ਬੱਚੇ ਵੀ ਸੀਗੇ ਵਿੱਚ? ਤੇ ਐਕਟਿਵਾ ਹੁਣ ਨੀਚੇ ਆ ਗਈ ਹੋਈ ਹੈ।
ਐਕਟਿਵਾ ਨੀਚੇ ਆ ਗਈ। ਐਕਚੁਅਲੀ ਇਹ ਹੁਣ ਦਾ ਲੇਟੈਸਟ ਨਹੀਂ, ਇਹ ਕਾਫੀ ਪਹਿਲਾਂ ਦਾ Accident ਹੋਇਆ, ਘੱਟੋ ਘੱਟ 1.5-2 ਘੰਟੇ ਹੋ ਗਏ ਇਹਨੂੰ Accident.
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਜ਼ ਪਰ ਲਾ ਜੋ ਬਣਦੀ ਕਾਰਵਾਈ ਆਟੋ ਵਾਲੇ ਦੇ ਫਾਈਂਡ ਕਰਕੇ ਵੀ ਆਟੋ ਵਾਲਾ ਕੌਣ ਸੀ, ਉਹਨੂੰ ਟਰੇਸ ਕਰਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਜੀ।
ਮੌਕੇ ਤੋਂ ਭੱਜ ਗਿਆ ਜੀ ਆਟੋ ਵਾਲਾ?
ਹਾਂਜੀ, ਮੌਕੇ ਤੋਂ ਭੱਜ ਗਏ।